ਲੈ ਕੇ ਆਵੇ। ਆਓ ਫਾਈਨਲ ਮੈਚ ਦੇ ਨਾਲ ਆਪਾਂ ਜੁੜ ਜਾਈਏ ਔਰ ਸਾਰੇ ਚੜ੍ਹਦੀ ਕਲਾ ਦੇ ਲਈ ਇੱਕ ਵਾਰ ਗੱਜ ਕੇ ਜੈਕਾਰਾ ਲਾਵਾਂਗੇ, ਫੇਰ ਕਬੱਡੀ ਪਵਾਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਫਾਈਨਲ ਦੀ ਪਹਿਲੀ ਰੇਡ ਕਰਨ ਜਗਤ ਸਿੰਘ ਵਾਲੇ ਦੀ ਧਰਤੀ ਤੇ ਜੱਫਾ ਡੇਢ ਵਾਲਾ ਲੱਗ ਗਿਆ ਹੈ। ਆਓ ਕਹਿੰਦੇ ਬਿੰਦੂ ਹਰਿਆਣੇ ਵਾਲੇ ਨੇ ਜੱਫਾ ਡੇਢ ਵਾਲਾ ਲਾ ਦਿੱਤਾ ਹੈ। ਅਗਲੀ ਰੇਡ ਮੁੱਲਾਪੁਰ ਦਾ ਇਲਾਕਾ, ਜਾਂਗਪੁਰ ਪਿੰਡ ਹੈ। ਆਓ ਵੇਖਾਂਗੇ, ਨੌਜਵਾਨ ਗੱਭਰੂ ਨੇ ਢੂਈ ਉੱਪਰ ਬਾਜ ਖੁਣਵਾਇਆ ਹੋਇਆ ਹੈ ਤੇ ਬਾਜ ਦੇ ਪੰਜੇ ਦੇ ਵਿੱਚ ਸੱਪ ਹੈ। ਹੁਣ ਵੇਖਾਂਗੇ ਕੌਣ ਕੀਲ ਕੇ ਪਟਾਰੀ ਵਿੱਚ ਪਾਉਂਦਾ। ਆਓ ਵੇਖਾਂਗੇ, ਇਸ ਸਮੇਂ ਕਹਿੰਦੇ ਜਾਂਗਪੁਰ ਵਾਲਾ ਕਬੱਡੀ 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 ਕਰਦਾ ਹੋਇਆ ਹੈ ਔਰ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਉਧਰ ਕੌਂਕੇ ਤੇ ਕਹਿੰਦੇ ਐਨ ਜਗਤ ਸਿੰਘ ਵਾਲੇ ਦਾ ਮੈਚ ਹੈ, ਨਾ ਕੋਈ ਕਿਸੇ ਪਾਸੇ ਹੈ, ਕਿਉਂਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਇਹ ਕੁਝ ਨਹੀਂ ਹੁੰਦਾ, ਨਹੀਂ ਹੁੰਦਾ। ਆਹ ਰੇਡ ਪੈਂਦੀ ਹੋਈ ਹੈ ਇਸ ਸਮੇਂ ਉਧਰਲੇ ਪਾਸੇ ਹਰਮਨ ਦੀ ਕਬੱਡੀ ਤੇ ਸਾਡੇ ਹਰਕਰਤਾਰ ਤੇ ਨਾਲ ਹਰਪ੍ਰੀਤ ਵੱਲੋਂ ਕਹਿੰਦੇ 500 ਦੇ ਮਾਣ ਬਖਸ਼ੇ ਜਾਣਗੇ।
ਆਹ ਮੁੰਡਾ ਕਹਿੰਦੇ ਉਚੇਚੇ ਤੌਰ ਤੇ ਹਰਿਆਣੇ ਤੋਂ ਬੁਲਾਇਆ ਮੇਰੇ ਵੀਰੋ, ਪਰ ਕਹਿੰਦੇ ਵਾਦੀਆਂ ਵਾਲਾ ਜੱਸੀ ਮੇਰੇ ਵੀਰੋ, ਇਹ ਗੁਰੂਆਂ ਦੀ ਨਗਰੀ, 40 ਮੁਕਤਿਆਂ ਦੀ ਧਰਤੀ, ਮੁਕਤਸਰ ਸਾਹਿਬ ਦੀ ਧਰਤੀ ਮੇਰੇ ਵੀਰੋ, ਇਹ ਵਾਦੀਆਂ ਪਿੰਡ ਗੁਰੂਸਰ ਗਿੱਦੜਬਾਹਾ ਬੜੇ ਪ੍ਰਸਿੱਧ ਨੇ, ਪਰ ਆ ਮੁੰਡੇ ਦਾ ਨਾਂ ਹਰਮਨ ਹੈ, ਜਿਹੜਾ ਹੁਣ ਉਡਾਨ ਭਰ ਰਿਹਾ, ਸੁਰਜਨ ਵਰਗੇ ਐਨ ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਔਰ ਦੇਖਦਾ ਵੀ ਕਿਸ ਨੌਜਵਾਨ ਦੇ ਨਾਲ ਇਹ ਮੁਕਾਬਲਾ ਹੋਣਾ। ਇਹ ਗੱਲ, ਇਹ ਗੱਲ, ਇਹ ਗੱਲ ਸਮੇਂ ਦੀ ਹੈ। ਔਖੀ ਪੱਟਣੀ ਹੈ ਖੁੱਚ, ਜਾ ਕੇ ਧਰਮੇ ਨੂੰ ਪੁੱਛ, ਸੈਦੋ ਵਾਲੇ ਨਾਲ ਲਿਹਾਜ਼ ਪੱਕੀ।
ਪੱਕੀ ਸਾਡੀ ਸੱਜਣਾ, ਸੌਖੀ ਨਹੀਂ ਉਹ ਖੇਡਣੀ ਕਬੱਡੀ ਸੱਜਣਾ, ਸੌਖੀ ਨਹੀਂ ਉਹ ਖੇਡਣੀ ਕਬੱਡੀ ਸੱਜਣਾ। ਵਾਕਿਆ ਗੱਲ ਕਹਿੰਦੇ ਐਨ ਟਿਕਾਣੇ ਲੱਗੀ ਐ। ਕਬੱਡੀ ਖੇਡਣੀ ਸੌਖਾ ਕੰਮ ਨਹੀਂ, ਆ ਵੱਡੀ ਮਿਹਨਤ ਕਰਨੀ ਪੈਂਦੀ ਐ। ਬਿੰਦੂ ਤੇ ਕਰਨ, ਏ ਟੱਕਰ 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 ਟੱਕਰ, ਕੌਂਕਿਆਂ ਦਾ ਕਬੱਡੀ ਕੱਪ।
ਉਹ ਕਿਵੇਂ ਉਹ ਕੌਂਕੇ ਵਾਲਿਓ, ਫਿਰ ਆ ਰਿਹਾ ਨਾ ਸਵਾਦ? ਐਨ ਨਜ਼ਾਰਾ ਬੱਝਿਆ ਪਿਆ, ਐਨ ਨਜ਼ਾਰਾ ਬੱਝਿਆ ਪਿਆ ਮੇਰੇ ਵੀਰੋ, ਐਨ ਰੰਗ ਭਾਗ ਲੱਗੇ ਪਏ ਆ। ਲੈ ਵੀ ਬਾਈ, ਇਹ ਡਿਸਪਿਊਟ ਕਿਰਪਾ ਕਰਕੇ ਹੁਣ ਤੂੰ ਤੂੰ ਮੈਂ ਵਾਲਾ ਟਾਈਮ, ਹੁਣ ਤੇ ਕਬੱਡੀ ਖੇਡਣ ਵਾਲਾ ਟਾਈਮ ਆ, ਕਿਉਂਕਿ ਜਿਹੜੇ ਸਵੇਰ ਤੋਂ ਬੈਠੇ ਆ, ਆਪਾਂ ਉਹਨਾਂ ਦਾ ਮਨ ਆ ਜਿਹੜਾ ਉਹ ਉਦਾਸ ਨਹੀਂ ਹੋਣ ਦੇਣਾ। ਲਓ ਅਗਲੀ ਰੇਡ ਜਾਂਗਪੁਰੀਆ। ਵਿੱਕੀ ਦਿਲਬਾਗ ਨੇ ਗੱਲ ਕੀਤੀ ਕਿ ਢੂਈ ਤੇ ਬਾਜ ਖਣਵਾਇਆ, ਉਡਾਰੀ ਵੀ ਬਾਜ ਵਾਂਗੂ ਭਰਦਾ ਜਾਂਗਪੁਰੀਆ ਵਿੱਕੀ। ਵੇਖੋ ਕੌਂਕਿਆਂ ਵਿੱਚ ਪਿਆ ਅੱਤ ਕਰਦਾ, ਅੱਤ ਕਰੀ ਜਾਂਦਾ। ਕਹਿੰਦੇ ਸਵੇਰ ਦਾ ਨੌਜਵਾਨ ਐਨ ਮੇਰੇ ਵੀਰੋ ਪਿੰਡੇ ਨੂੰ ਮਿੱਟੀ ਨਹੀਂ ਲੱਗਣ ਦਿੱਤੀ। ਇਸ ਨੌਜਵਾਨ ਦੀ ਇਹ ਖੂਬੀ ਆ। ਲਓ ਵਾਦੀਆਂ ਪਿੰਡ ਵਾਲਾ ਜੱਸੀ ਖੇਡ ਮੈਦਾਨ ਦੇ ਵਿੱਚ ਦਿਲਬਾਗ ਜੀ ਕਬੱਡੀ ਪਾਉਣ ਦੇ ਲਈ ਆ ਗਿਆ।
ਲਓ ਜੱਸੀ ਇਸ ਸਮੇਂ ਕਹਿੰਦੇ ਵਾਦੀਆਂ ਵਾਲਾ, 40 ਮੁਕਤਿਆਂ ਦੀ ਧਰਤੀ, ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਹੈ, ਵਾਦੀਆਂ ਪਿੰਡ ਹੈ, ਚੜ੍ਹਦੀ ਜੀ ਬਰੇਸ ਹੈ, ਮੁੱਛ ਫੁੱਟ ਗੱਭਰੂ ਕਹਿੰਦੇ ਐਨ ਸਿਰੇ ਦੀਆਂ ਰੇਡਾਂ ਪਾਉਂਦਾ ਹੈ। ਜੱਸਾ ਤਿਆਰ ਹੈ, ਬਿੰਦੂ ਤਿਆਰ ਹੈ। ਹੁਣ ਵੇਖੋ ਸਾਹਮਣੇ ਇਹ ਪੈਂਦੀ ਹੋਈ ਕਬੱਡੀ। ਆਓ ਕਹਿੰਦੇ ਹਰਮਨ ਦੀ ਅਗਲੀ ਕਬੱਡੀ ਤੇ ਫੇਰ ਹਰਪ੍ਰੀਤ ਤੇ ਕਰਤਾਰ ਵੱਲੋਂ 500 ਹੋਵੇਗਾ, 500 ਹੋਵੇਗਾ, ਪਰ ਇਧਰਲੇ ਪਾਸੇ ਜੱਸਾ ਤੇ ਦੂਜੇ ਪਾਸੇ ਜੱਸੀ। ਵਾਹਿਗੁਰੂ ਮਿਹਰ ਕਰੇ।
ਇਧਰ ਵਾਹਿਗੁਰੂ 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 ਮਿਹਰ ਕਰੇ ਕਿ ਸਮਾਂ ਸਮੁੰਦਰ ਚੱਲਦੇ ਰਹਿਣੇ, ਪੰਛੀ ਲਾਉਂਦੇ ਰਹਿਣ ਉਡਾਰੀ। ਬਿੱਟੂ ਦੀ ਅਰਦਾਸ ਬੇਨਤੀ ਜੁਗ ਜੁਗ ਜਿਉਂਦੇ ਰਹਿਣ ਖਿਡਾਰੀ। ਲੁੱਟਿਆ ਜਾਊਗਾ ਅੱਜ ਜਾਂ ਕੱਲ ਲੋਕੋ, ਧੱਕੇ ਚੜ ਗਿਆ ਜਿਹੜਾ ਵਪਾਰੀਆਂ ਦੇ। ਤੇਰਾ ਬਣੂ ਕੀ ਭੋਲਿਆ ਪੰਛੀ ਆਏ, ਹੋ ਗਿਆ ਰੱਬ ਵੀ ਵੱਲ ਸ਼ਿਕਾਰੀਆਂ ਦੇ। ਉਹਨਾਂ ਫੁੱਲਾਂ ਦੀ ਰਾਖੀ ਕੌਣ ਕਰਦਾ, ਉੱਗ ਪੈਂਦੇ ਜੋ ਬਾਹਰ ਕਿਆਰੀਆਂ ਦੇ। ਮੱਖਣ ਬਰਾੜ ਦੀ ਬੇਨਤੀ ਰੱਬ ਅੱਗੇ, ਕਦੇ ਸੱਟ ਨਾ ਵੱਜੇ ਖਿਡਾਰੀਆਂ ਦੇ, ਕਦੇ ਸੱਟ ਨਾ ਵੱਜੇ ਖਿਡਾਰੀਆਂ ਦੇ। ਜਿੱਤਾਂ ਹਾਰਾਂ ਉਹ ਗੱਲ ਵੱਖਰੀ ਹੈ ਮੇਰੇ ਵੀਰੋ, ਪਰ ਕਿਸੇ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ, ਕਿਸੇ ਖਿਡਾਰੀ ਦੇ ਸੱਟ ਫੇਟ ਨਾ ਲੱਗੇ। ਜਿਸ ਤਰ੍ਹਾਂ ਇਹ ਖਿਡਾਰੀ ਆਪਣੇ ਮਾਪਿਆਂ ਤੋਂ ਅਸ਼ੀਰਵਾਦ ਲੈ ਕੇ ਇਹਨਾਂ ਖੇਡ ਮੈਦਾਨਾਂ ਦੇ ਵੱਲ ਆਉਂਦੇ ਆ ਔਰ ਉਸੇ ਤਰ੍ਹਾਂ ਖੇਡ ਕੁੱਦ ਕੇ ਜਾਣ। ਇਧਰ ਰਾਣਾ ਭਾਜੀ ਕੀ ਕਹਿੰਦੇ ਨੇ ਵੀ ਤਿੰਨੇ ਜੱਫੇ ਜਿੰਨੇ ਤਿੰਨੇ ਜਾਣੇ ਸਾਡੇ ਰਾਣਾ ਧਨੋਆ, ਮੋਹਣਾ ਧਨੋਆ, ਹਰਮਨ ਧਨੋਆ, ਕਹਿੰਦੇ ਜਿੰਨੇ ਜੱਫੇ ਓਨੇ ਗੱਫੇ, 100-100 ਦੇ ਨੋਟ।
ਹਰਮਨ, ਹੈਲੋ।
ਬਹੁਤ ਬਹੁਤ ਧੰਨਵਾਦ।
ਹਰਮਨ ਦੀ ਰੇਡ ਤੇ ਬਾਈ ਪੈਰਥੀ ਅੰਨਿਓ 1000 ਰੁਪਈਆ।
ਕਿਆ ਬਾਤ ਲੈ
ਲਓ 1500 ਦੀ ਕਬੱਡੀ ਪੈਂਦੀ ਹੈ। ਉਧਰ ਕਹਿੰਦੇ ਸਾਡੇ ਕਰਤਾਰ ਤੇ ਗੁਰਪ੍ਰੀਤ ਹੋਣਾਂ ਵੱਲੋਂ ਵੀ ਆਹ 500 ਹੈ, ਉਧਰ ਪਿਰਥੀ ਬਾਈ ਹੋਣਾਂ ਵੱਲੋਂ 1000 ਹੈ। ਏ raid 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 raid. ਆਓ ਨੌਜਵਾਨ ਕਹਿੰਦੇ ਹਰਮਨ ਕੌਂਕਿਆਂ ਦਾ ਹੈ, ਹਰਮਨ ਕੌਂਕਿਆਂ ਦਾ ਹੈ। ਇਸ ਸਮੇਂ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਗੱਭਰੂ ਫੇਰ ਇਸ ਸਮੇਂ ਕਹਿੰਦੇ ਜਗਤ ਸਿੰਘ ਵਾਲਾ ਪਿੰਡ ਹੈ, ਕਰਨ ਨਾਮ ਹੈ, ਔਰ ਸਾਹਮਣੇ ਟੱਕਰ ਜੱਸੇ ਦੇ ਨਾਲ ਹੋ ਗਈ ਹੈ। ਮਾਣ ਹੈ ਸ਼ਖਦਾਲਤ ਵਾਲੇ ਕਾਕੇ ਨੂੰ, ਮਾਣ ਹੈ ਕੌਂਕਿਆਂ ਵਾਲਿਆਂ ਨੂੰ ਆ ਮੁੰਡੇ ਦੀ ਖੇਡ ਤੇ। ਏ
ਏ ਜੱਸਾ ਕੌਂਕਿਆਂ ਵਾਲਾ ਬਾਜ ਬਾਈ ਗੱਲ ਕਰਦਾ ਸੀ ਵੀ ਆ ਮੁੰਡੇ ਦੀ ਖੇਡ ਬੜੀ ਸਾਫ਼ ਸੁਥਰੀ ਆ, ਸਾਰੇ ਕੌਂਕਿਆਂ ਵਾਲੇ ਮੁੰਡੇ ਬਹੁਤ ਵਧੀਆ ਤਰੀਕੇ ਦੇ ਨਾਲ ਖੇਡਦੇ ਆ। ਸਾਨੂੰ ਮਾਣ ਹੈ ਇਹਨਾਂ ਨੌਜਵਾਨਾਂ ਦੇ ਉੱਪਰ ਜਿਹੜੇ ਸਾਡੀ ਖੇਡ ਦੀ ਵਾਂਗਡੋਰ ਨੂੰ ਸਾਂਭ ਕੇ ਰੱਖੀ ਬੈਠੇ ਆ। ਇਧਰ ਕਹਿੰਦੇ ਜੰਗਪੁਰੀਆ ਵਿੱਕੀ ਤੇ ਸੁਰਜਣ ਸਿਆਂ ਉੱਠ ਵੀ ਨੌਜਵਾਨਾਂ, ਪਰ ਪੁਆਇੰਟ ਨੌਜਵਾਨ ਵਿੱਕੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ।
ਫਾਈਨਲ ਮੈਚ ਖੇਡਿਆ ਜਾ ਰਿਹਾ ਮੇਰੇ ਵੀਰੋ। ਅੱਜ ਦੇ ਬੈਸਟ ਖਿਡਾਰੀਆਂ ਨੂੰ ਵੱਡੇ ਪ੍ਰਾਈਜ਼, ਜਸਵਿੰਦਰ ਦੌਧਰੀਆ ਸਾਡਾ ਵੱਡਾ ਭਰਾ, ਬੱਬੀ ਹੁਣੀ, ਅਮਨੇ ਹੁਣੀ, ਸਾਰੇ ਭਰਾ ਨੇ ਔਰ ਸਾਰਿਆਂ ਨੇ ਵੱਡੀ ਮਿਹਨਤ ਕੀਤੀ ਆ। ਲਓ ਸਾਹਮਣੇ ਅਗਲੀ ਰੇਡ ਇਸ ਵੇਲੇ ਨੌਜਵਾਨ ਚੜ੍ਹਦੀ ਜੀ ਵਰੇਸ ਹੈ ਔਰ ਦੇਖਦਾ ਇੱਕ ਪਾਸੇ ਛੋਟੇ ਮੀਆਂ, ਇੱਕ ਪਾਸੇ ਬੜੇ ਮੀਆਂ। ਆਹ ਖਿਡਾਰੀ ਦਾ ਸੀਪਾ ਨਾਂ ਹੈ, ਇਹ ਤੁਹਾਡੇ ਆਪਣੇ ਪਿੰਡ ਦਾ ਇਹ ਨੌਜਵਾਨ ਮੇਰੇ ਵੀਰੋ ਕੌਂਕਿਆਂ ਵਾਲਾ ਸੀਪਾ ਹਰਮਨ। ਗੁੰਦਿਆ ਹੋਇਆ ਸਰੀਰ ਹੈ, ਮੁੜਕੋ ਮੁੜਕੀ ਹੋਇਆ ਪਿਆ ਸਰੀਰ।
ਹਰਮਨ ਦੀ ਰੇਡ ਤੇ 500 ਰੁਪਇਆ ਇਕਬਾਲ ਵੱਲੋਂ।
ਲਓ ਹਰਮਨ ਇਸ ਸਮੇਂ ਕਬੱਡੀ ਪਾ ਰਿਹਾ ਹੈ ਕੌਂਕਿਆਂ ਵਾਲਾ। ਫਾਈਨਲ ਦੇ ਵਿੱਚ ਪੁੱਜੀਆਂ ਟੀਮਾਂ, ਮੈਚ ਲੱਗੂ ਗੜਕੇ। ਟੀਮਾਂ ਦੋਨੋਂ ਬਰਾਬਰ ਦੀਆਂ ਤੇ ਡਾਂਗ ਜਿੱਤਣ ਲਈ ਖੜਕੇ। ਗੱਜਣ ਵਾਲੇ ਦਾ ਦਿਲਬਾਗ ਬੋਲਦਾ ਬੋਲ ਕਬੱਡੀ ਦੇ, ਹੁਣ ਦੁਨੀਆ ਦੇ ਵਿੱਚ ਵੱਜ ਗਏ ਯੋਧਿਆ ਢੋਲ ਕਬੱਡੀ ਦੇ, ਹੁਣ ਦੁਨੀਆ ਦੇ ਵਿੱਚ ਵੱਜ ਗਏ ਯੋਧਿਆ ਢੋਲ ਕਬੱਡੀ ਦੇ।
ਵਾਕਈ ਗੱਲ ਸੱਚੀ ਹੈ, ਦੁਨੀਆ ਦੇ ਵਿੱਚ ਢੋਲ ਵੱਜਣ ਵਾਲੀ ਗੱਲ ਹੋਈ ਪਈ ਆ। ਔਰ ਜਿੱਥੇ ਪੰਜਾਬੀ ਗਏ, ਜਿੱਥੇ ਗੁਰੂ ਸਾਹਿਬ ਜੀ ਦਾ ਨਿਸ਼ਾਨ ਸਾਹਿਬ ਝੂਲਦਾ, ਔਰ ਉੱਥੇ ਹੀ ਕਬੱਡੀ ਹੁੰਦੀ ਆ ਮੇਰੇ ਵੀਰੋ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਗੁਰੂਆਂ ਦੀ ਬਖਸ਼ੀ ਹੋਈ ਖੇਡ, ਖੇਡ ਕਬੱਡੀ, ਕਬੱਡੀ ਸਾਡੇ ਬਲੱਡ 'ਚ ਰਚੀ ਹੋਈ ਆ। ਆ ਨੌਜਵਾਨ ਕਹਿੰਦੇ ਇਹ ਜੱਸਾ ਜੱਸਿਆ ਕੋਠੇ ਤੇ ਡੱਬੀਆਂ ਨੇ ਮਾਰ ਕੇ ਚਪੇੜਾਂ ਪੁੱਛਦਾ ਹੁਣ ਕਿੱਥੇ ਕਿੱਥੇ ਵੱਜੀਆਂ ਨੇ।
ਲਓ ਜੱਫਾ ਲੱਗਿਆ, ਪੁਆਇੰਟ ਜੱਸੇ ਦੇ ਹਿੱਸੇ ਆ। ਅਗਲੀ ਰੇਡ ਕਹਿੰਦੇ ਹਰਮਨ, ਉਧਰ ਕਹਿੰਦੇ ਕਰਤਾਰ ਤੇ ਗੁਰਪ੍ਰੀਤ। ਸਾਡੇ ਵੀਰ ਜੱਗੇ ਦੇ ਯਾਰਾਂ ਵੱਲੋਂ ਹਰਮਨ ਦੀ ਹਰ ਕਬੱਡੀ 500 ਰੁਪਏ ਦੀ ਪੈ ਰਹੀ ਹੈ। ਹਰਮਨ ਦੀ ਹਰ ਕਬੱਡੀ 500 ਦੀ। ਇਸ ਸਮੇਂ ਵੇਖਾਂਗੇ ਵੀ ਕੌਂਕਿਆਂ ਵਾਲਾ ਹਰਮਨ, ਹਰਮਨ, ਹਰਮਨ। ਇਸ ਸਮੇਂ ਮੁੰਡਾ ਕਹਿੰਦੇ ਹਵਾ ਹਵਾਈ ਹੁੰਦਾ ਹੋਇਆ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਲੋੜ ਪੈਣ ਤੇ ਯਾਰਾਂ ਨੂੰ ਅੱਜ ਪਰਖਾਂਗੇ, ਅਣ ਚੱਲੇ ਹਥਿਆਰਾਂ ਨੂੰ ਅੱਜ ਪਰਖਾਂਗੇ। ਨਵਾਂ ਨਕੋਰ ਜਿਹਾ ਮੁੰਡਾ ਆਹ ਰੇਡ ਪਾਉਣ ਲਈ ਤੁਰ ਪਿਆ। ਸੈਦੋ ਵਾਲਿਆ ਕਰਦੇ ਗੱਲ ਪੈਂਦੀ ਹੋਈ ਕਬੱਡੀ ਤੇ।
ਲਓ ਕਬੱਡੀ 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 ਕਬੱਡੀ, ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ। ਉਹ ਗੱਭਰੂ ਚੋਟੀ ਦੇ ਰਾਜਾ ਬਾਜ ਤੇ ਤੀਰਥ ਜੀਤਾ, ਹਾੜਾ ਬਾਝੋਂ ਨਸ਼ਿਆਂ ਤੋਂ ਕਾਹਦਾ ਜ਼ਿੰਦਗੀ ਨਾਲ ਸ਼ਰੀਕਾ। ਇਹ ਖੇਡ ਪੰਜਾਬੀਆਂ ਦੀ ਰੱਖਣੀ ਚਾਹੁੰਦੇ ਜੇ ਚਮਕਾ ਕੇ। ਆਓ ਸਿੰਘ ਫਸ ਗਏ ਕੁੰਡੀਆਂ ਦੇ, ਮਿੱਤਰਾ ਬਹਿ ਜਾ ਗੋਡੀ ਲਾ ਕੇ। 11:35 ਦਾ ਟਾਈਮ ਹੋ ਚੁੱਕਿਆ, ਫਾਈਨਲ ਖੇਡਿਆ ਜਾ ਰਿਹਾ। ਇੱਕੋ ਜਿਹੀਆਂ ਪੱਟੀਆਂ ਪਰ ਪੁਆਇੰਟ ਨੌਜਵਾਨ ਵਿੱਕੀ ਜਾਂਗਪੁਰੀਆ। ਬਈ ਦਰਸ਼ਕ ਵੀਰੋ, ਜਿਹਨੂੰ ਜਿਹਨੂੰ ਜਾਂਗਪੁਰੀਏ ਵਿੱਕੀ ਦੀ ਖੇਡ ਵਧੀਆ ਲੱਗੀ, ਉਹ ਦਿਲੋਂ ਤਾੜੀ ਮਾਰ ਕੇ ਇਸ ਨੌਜਵਾਨ ਦਾ ਹੌਸਲਾ ਵਧਾ ਦਈਏ। ਇਹ ਵੀ ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਆਓ ਸਾਹਮਣੇ ਦੇਖਦਾ ਵੀ ਇਸ ਵੇਲੇ ਨੌਜਵਾਨ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਕਬੱਡੀ ਕਬੱਡੀ, ਕੌਂਕਿਆਂ ਦਾ ਮੇਲਾ, ਜਗਰਾਉਂ ਦਾ ਇਲਾਕਾ, ਦੁਨੀਆ ਦੇ ਵਿੱਚ ਚਰਚਾ। ਇੱਕ ਪਾਸੇ ਕਹਿੰਦੇ ਨੌਜਵਾਨ ਹਰਿਆਣੇ ਵਾਲਾ ਬਿੰਦੂ ਹੈ ਕਿ ਸਿਰ ਦੇ ਦਿੱਤਾ ਪਾਕਿਸਤਾਨ ਨੂੰ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਕਾਲ।
ਕਾਉਂਕੇ ਕਲਾਂ
ਬਾਈ ਆਹ 5100 ਰੁਪਇਆ ਗੁਰਦਿੱਤ ਸਿੰਘ ਗੋਰਾ, ਉਹਦੇ ਵੱਲੋਂ ਜੱਸੇ ਨੂੰ 5100 ਰੁਪਇਆ ਦਿੱਤਾ ਜਾਂਦਾ।
ਕਿਆ ਬਾਤ ਆ ਦੌੜੀਆ।
ਸੈਕੰਡ, ਕਾਉਂਕੇ ਕਲਾਂ ਫਸਟ। ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ ਵਿੱਕੀ ਜਾਂਗਪੁਰ ਤੇ ਹਰਮਨ ਕਾਉਂਕੇ।
ਸਾਰੀ ਕਮੇਟੀ ਆਪਾਂ ਸਾਰੇ ਹੀ ਕਮੇਟੀ।
ਵਿੱਕੀ ਕਾਉਂਕੇ, ਵਿੱਕੀ ਜਾਂਗਪੁਰ ਤੇ ਹਰਮਨ ਕਾਉਂਕੇ ਅੱਜ ਦੇ ਖੇਡ ਮੇਲੇ ਦਾ ਬੈਸਟ ਰੇਡਰ ਹੈ। ਚਾਰ ਕਬੱਡੀਆਂ, ਚਾਰ ਚਾਰ ਨੰਬਰ ਹੈ ਤੇ ਬੈਸਟ ਜਾਫੀ ਜੱਸਾ ਕੌਂਕਿਆਂ ਵਾਲਾ।
ਕਿਆ ਬਾਤ, ਲੈ ਵੀ ਜੱਸਿਆ, ਮੁਬਾਰਕਬਾਦ ਹੈ।
ਚਾਰ ਟੱਚ, ਤਿੰਨ ਜੱਫੇ, ਉਹ ਕਹਿੰਦੇ ਜੱਸਾ ਕੌਂਕਿਆਂ ਵਾਲਾ ਹੈ।
ਇਹ।